ਭਾਜੀ, ਇੱਕ ਮਿੰਟ ਸਮਾਈਲ, ਇੱਕ ਮਿੰਟ ਭਾਜੀ।
ਇਹ ਹੋਈ ਨਾ ਗੱਲ।
ਇੱਕ ਅੰਦਰ ਚਲੇ ਗਏ ਨੇ।
ਰਿਕਾਰਡਿੰਗ ਕਰ, ਕਿੱਥੇ ਆ? ਕਰ ਕੇ।
ਉਹ ਰੈਲੀ ਚੱਲੀ ਜਾਂਦੀ, ਉਹ ਆਪਦਾ।
ਅੱਛਾ, ਅੱਛਾ। ਉਹ ਉੱਥੇ ਫਿਰ ਜਾ ਕੇ ਤੁਸੀਂ ਜੁਆਇਨ ਕਰ ਲਓਗੇ।
ਘੁਬਾਇਆ ਸਾਹਿਬ, ਜਿਨ੍ਹਾਂ ਦੇ ਪਿਤਾ ਜੀ ਨੂੰ ਟਿਕਟ ਫਿਰੋਜ਼ਪੁਰ ਤੋਂ ਮਿਲੀ ਆ, ਕੁਲਬੀਰ ਸਿੰਘ ਦੇ ਜ਼ੀਰਾ ਸਾਹਿਬ ਦਾ ਬਹੁਤ ਪਿਆਰ ਹੈ ਇਸ ਨਾਲ, ਤੇ ਉਹ ਨੌਜਵਾਨ ਅੱਜ ਇੱਥੇ ਹਾਜ਼ਰੀ
ਗੱਲ ਇਹ ਆ ਕਿ ਅੱਜ ਮੈਂ ਸਭ ਤੋਂ ਪਹਿਲਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਅੱਜ ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਜਿਹੜੇ ਆ ਕਿ ਕਾਂਗਰਸ ਪਾਰਟੀ ਵੱਲੋਂ ਜਿਹੜੇ ਕਾਗਜ਼ ਜਿਹੜੇ ਮੈਂ ਦਾਖਲ ਕੀਤੇ ਆ।
ਹਾਂਜੀ।
ਹਾਂਜੀ, ਹਾਂਜੀ, ਡਨ, ਡਨ।
ਔਰ ਉਹਦੇ ਨਾਲ ਨਾਲ ਅੱਜ ਮੈਂ ਸ਼੍ਰੀ ਖਡੂਰ ਸਾਹਿਬ ਹਲਕਾ ਦੇ ਸਾਰੇ ਵੋਟਰ ਭੈਣ ਭਰਾਵਾਂ ਦੇ ਨਾਲ ਇਹ ਵਾਅਦਾ ਕਰਦਾ, ਕਿਉਂਕਿ ਅੱਜ ਕਾਗਜ਼ ਦਾਖਲ ਕਰਨ ਤੋਂ ਬਾਅਦ ਮੈਂ ਕੁਝ ਗੱਲਾਂ ਜਿਹੜੀਆਂ ਉਹ ਕਰਨੀਆਂ ਚਾਹੁੰਦਾ ਕਿ ਮੈਂ ਕੀ ਕੀ ਜਿਹੜਾ ਕਿ ਸ਼੍ਰੀ ਖਡੂਰ ਸਾਹਿਬ ਲਈ ਜੋ ਮੇਰੇ ਮਨ ਦੇ ਵਿੱਚ ਨੇ। ਇੱਕ ਤਾਂ ਸਭ ਤੋਂ ਪਹਿਲਾਂ ਇਹ ਆ ਕਿ ਜਿਹੜਾ ਸਾਡਾ ਵਪਾਰ ਆ, ਜਿਹੜਾ ਸਾਡਾ ਵਪਾਰ ਆ, ਉਹਦੇ ਤੁਸੀਂ ਵੇਖਦੇ ਹੋ ਕੀ ਹਾਲਾਤ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਵਪਾਰੀ ਆ। ਇਸ ਤੋਂ ਪਹਿਲਾਂ ਇੱਕ ਖਾਲੜਾ ਬਾਰਡਰ ਜਿਹੜਾ ਸੀਗਾ, ਉਹ ਖੁੱਲ੍ਹਾ ਸੀਗਾ। ਔਰ ਸਭ ਤੋਂ ਪਹਿਲੀ ਜਿਹੜੀ ਮੇਰੀ ਮੰਗ ਹੋਵੇਗੀ ਕਿ ਖਾਲੜਾ ਬਾਰਡਰ ਜਿਹੜਾ ਕਿ ਪਾਕਿਸਤਾਨ ਤੋਂ ਜਿਹੜਾ ਕਿ ਉਹ ਖੁੱਲ੍ਹੇ ਔਰ ਵਪਾਰ ਜਿਹੜਾ ਵੱਧ ਸਕੇ ਔਰ ਸਾਡਾ ਪੰਜਾਬ ਖੁਸ਼ਹਾਲ ਹੋਵੇ। ਔਰ ਉਹਦੇ ਨਾਲ ਨਾਲ ਜਿਹੜਾ ਨਸ਼ਾ ਜਿਹੜਾ ਆ ਰਿਹਾ ਔਰ ਨਸ਼ੇ ਦੇ ਨਾਲ ਜਿਹੜੇ ਨੌਜਵਾਨ ਸਾਡੇ ਜਿਨ੍ਹਾਂ ਦੇ ਘਰਾਂ ਦੇ ਮਾਵਾਂ ਦੇ ਚਿਰਾਗ ਬੁਝ ਗਏ, ਉਹਨਾਂ ਨੂੰ ਤਾਂ ਬਚਾਇਆ ਜਾ ਸਕਦਾ ਹੈ ਕਿ ਜਿਹੜੇ ਬਾਰਡਰ ਦੇ ਉੱਤੇ ਜਿਹੜੀ ਮੋਦੀ ਸਾਹਿਬ ਨੇ ਜਿਹੜੀ 50 ਕਿਲੋਮੀਟਰ ਦਾ ਦਾਇਰਾ ਵਧਾਇਆ BSF ਦਾ, ਜੇ BSF ਚਾਹਵੇ ਤੇ ਮੱਖੀ ਨਹੀਂ ਲੰਘ ਸਕਦੀ। ਔਰ ਜੇ BSF ਦਾ ਦਾਇਰਾ ਵਧਿਆ ਹੈ ਤੇ ਦਾਇਰੇ ਦੇ ਨਾਲ ਨਾਲ ਇਹ ਗੱਲ ਕਹਿਣਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਕਿ ਜੇ ਕੋਈ ਡਰੋਨ ਟੱਪਦਾ ਜਾਂ ਨਸ਼ਾ ਫੜਿਆ ਜਾਂਦਾ ਉਹਨਾਂ ਦੇ ਏਰੀਏ 'ਚੋਂ, ਤਾਂ ਉਹਨਾਂ ਅਫਸਰਾਂ ਦੀ ਜਿਹੜੀ ਆ ਉਹ ਡਿਪਾਰਟਮੈਂਟਲ ਇਨਕੁਆਇਰੀ ਖੁੱਲ੍ਹਣੀ ਚਾਹੀਦੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਕਿਸਾਨਾਂ ਨਾਲ ਜੋ ਸ਼੍ਰੀ ਰਾਹੁਲ ਗਾਂਧੀ ਜੀ ਨੇ ਵਾਅਦਾ ਕੀਤਾ ਕਿ ਜਿਹੜੀ ਫਸਲਾਂ ਦੇ ਉੱਤੇ MSP ਜਿਹੜੀ ਆ ਉਹ ਅਸੀਂ ਜਿਹੜਾ ਕਾਨੂੰਨ ਬਣਾਵਾਂਗੇ। ਔਰ ਇਹਦੇ ਨਾਲ ਨਾਲ ਮੈਂ ਨੌਜਵਾਨਾਂ ਲਈ ਇਹ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਨੌਜਵਾਨ ਵੀਰ ਨੇ ਅੱਜ, ਠੀਕ ਆ, ਉਹ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ ਕਿਉਂਕਿ ਇੱਥੇ ਰੋਜ਼ਗਾਰ ਹੈ ਨਹੀਂ। ਔਰ ਇੱਥੇ ਵੱਧ ਤੋਂ ਵੱਧ ਜਿਹੜੀ ਆ ਉਹ ਇਸ ਜਿਹੜੀ ਮਾਝੇ ਦੀ ਧਰਤੀ ਤੇ ਇੰਡਸਟਰੀ ਲੈ ਕੇ ਆਵਾਂਗੇ ਤਾਂ ਕਿ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਿਲ ਸਕੇ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਬਾਕੀ ਉਮੀਦਵਾਰ ਨੇ, ਅੱਜ ਬਹੁਤ ਮਨ ਨੂੰ ਦੁੱਖ ਲੱਗਾ ਕਿ ਇੱਕ ਮੈਨੂੰ ਮਾਤਾ ਮਿਲੀ, ਉਹ ਕਹਿੰਦੀ ਮੇਰਾ ਮੁੰਡਾ 15-20 ਦਿਨ ਹੋ ਗਏ ਚਿੱਟੇ ਦੀ ਭੇਟ ਚੜ੍ਹ ਗਿਆ।
ਤਾਂ ਮੈਂ ਅੱਜ ਤਾਂ ਇਸ ਸਟੇਜ ਤੋਂ ਗੱਲ ਕੀਤੀ ਹੈ ਕਿ ਚਿੱਠੀ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਰਿਹਾ। ਉਹ ਚਿੱਠੀ ਦੇ ਵਿੱਚ ਮੈਂ ਲਿਖ ਰਿਹਾ ਕਿ ਜਦੋਂ ਅਸੀਂ ਫਾਰਮ ਭਰਦੇ ਹਾਂ, ਅਸੀਂ ਹਰ ਇੱਕ ਗੱਲ ਉਹਦੇ 'ਚ ਭਰਦੇ ਹਾਂ। ਅਸੀਂ ਉਹਦੇ ਵਿੱਚ ਜਿਹੜਾ ਉਹਦੇ ਨਾਲ ਇੱਕ ਡੋਪ ਟੈਸਟ ਦਾ ਸਰਟੀਫਿਕੇਟ ਜ਼ਰੂਰ ਲੱਗਣਾ ਚਾਹੀਦਾ। ਔਰ ਮੈਂ ਅੱਜ ਵੀ ਇਹ ਗੱਲ ਕਹਿੰਦਾ ਕਿ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਚਾਹੇ ਉਹ ਕੁਲਬੀਰ ਸਿੰਘ ਜ਼ੀਰਾ, ਚਾਹੇ ਉਹ ਲਾਲਜੀਤ ਸਿੰਘ ਭੁੱਲਰ ਆ, ਚਾਹੇ ਕੋਈ ਵੀ ਹੋਵੇ। ਅੱਜ ਪੰਜਾਬ ਦੇ, ਕਿਉਂਕਿ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਪੰਜਾਬ 'ਚ ਇਲੈਕਸ਼ਨ, ਔਰ ਜਿਹੜੀ ਸੈਂਟਰ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਰੀ ਇਹ ਆ ਕਿ ਇਹ ਜ਼ਰੂਰ ਕੀਤਾ ਜਾਵੇ, ਇੱਕ ਕਾਨੂੰਨ ਬਣਨਾ ਚਾਹੀਦਾ ਕਿ ਜਦੋਂ ਕਿਸੇ ਨੇ ਪਾਰਲੀਮੈਂਟ 'ਚ ਜਾਣਾ ਹੈ, ਸਹੁੰ ਚੱਕਣੀ ਹੈ, ਤਾਂ ਉਦੋਂ ਪਹਿਲਾਂ ਉਹਦਾ ਡੋਪ ਟੈਸਟ ਹੋਣਾ ਚਾਹੀਦਾ, ਉਹਦਾ ਸਰਟੀਫਿਕੇਟ ਲੱਗਣਾ ਚਾਹੀਦਾ ਹੈ, ਕਿਉਂਕਿ ਇਹ ਅਤੀ ਜ਼ਰੂਰੀ ਹੈ। ਤਾਂ ਹੀ ਸਾਡਾ ਪੰਜਾਬ ਬਚ ਸਕਦਾ ਹੈ, ਤਾਂ ਹੀ ਸਾਡਾ ਦੇਸ਼ ਬਚ ਸਕਦਾ ਹੈ। ਔਰ ਇੱਕ ਕਾਂਗਰਸ ਪਾਰਟੀ ਆ ਜਿਹੜੀ ਸਾਰਿਆਂ ਨੂੰ ਜਿਹੜੀ ਇਹ ਨਾਲ ਲੈ ਕੇ ਚੱਲ ਸਕਦੀ ਹੈ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮ ਆ, ਚਾਹੇ ਈਸਾਈ।
ਤੁਸੀਂ ਸਟੇਜ ਤੋਂ ਲਾਲਜੀਤ ਭੁੱਲਰ ਤੇ ਆਰੋਪ ਲਾ ਰਹੇ ਸੀ ਜਾਂ ਨਸ਼ੇ ਦਾ ਲਾ ਰਹੇ ਸੀ, ਡੋਪ ਟੈਸਟ ਦੀ ਗੱਲ ਕਰ ਰਹੇ ਸੀ।
ਆਰੋਪ ਜਿਹੜੇ ਮੈਂ ਲਾਏ ਆ, ਉਹ ਲੋਕਾਂ ਤੋਂ ਮੈਨੂੰ ਪਤਾ ਲੱਗਾ। ਜੇ ਉਹ ਸੱਚੇ ਨੇ ਤੇ ਮੈਂ ਕਹਿੰਦਾ ਡੋਪ ਟੈਸਟ ਕਰਾ ਲੈਣ। ਮੈਂ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਹਾਂ, ਉਹ ਵੀ ਡੋਪ ਟੈਸਟ ਕਰਾ ਲੈਣ।
ਉਹ ਕਹਿੰਦੇ ਨਾ ਕਿ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਦੇਣ ਕੁਲਬੀਰ ਜੀ।
ਮੈਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਅੱਜ ਲਿਖਤੀ ਹੈ ਜੀ। ਅੱਜ ਸ਼ਾਮ ਨੂੰ ਤੁਹਾਨੂੰ ਉਹਦੀ ਕਾਪੀ ਵੀ ਮੀਡੀਆ ਨੂੰ ਮੈਂ ਸੈਂਡ ਕਰ ਦਿਆਂਗਾ। ਚਿੱਠੀ ਲਿਖਤੀ ਹੈ ਔਰ ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਕੰਮਾਂ ਦੀ ਗੱਲ ਕੀਤੀ ਸੀ, ਮੈਂ ਸੁਣ ਰਿਹਾ ਸੀ ਜਦੋਂ ਨਿਊਜ਼ 18 ਤੇ ਬੋਲ ਰਹੇ ਸੀ, ਜਿਹੜੀ ਕੰਮਾਂ ਦੀ ਗੱਲ ਕੀਤੀ, ਕਹਿੰਦੇ ਜ਼ੀਰਾ ਕੰਮ ਦੱਸੇ। ਮੈਂ ਕਹਿੰਦਾ ਜ਼ੀਰੇ ਹਲਕੇ 'ਚ ਚੱਲੋ, 5 ਸਾਲਾਂ 'ਚ ਮੈਂ ਕਿੰਨੇ ਕੰਮ ਕੀਤੇ ਤੇ ਮੈਂ ਪੱਟੀ ਆ ਜਾਣਾ ਜੇ ਲਾਲਜੀਤ ਭੁੱਲਰ ਨੇ ਇੱਕ ਵੀ ਗਲੀ ਬਣਾਈ ਹੋਵੇ ਮੰਤਰੀ ਹੁੰਦੇ।
Thank you. ਅੱਜ ਬਾਬਾ ਜੀ ਨਾਲ ਮੁਲਾਕਾਤ ਵੀ ਤੁਹਾਡੀ ਹੋਈ ਆ ਔਰ ਬਾਬਾ ਬੁੱਢਾ ਸਾਹਿਬ ਵੀ ਤੁਸੀਂ ਗਏ ਹੋ ਪਹਿਲਾਂ।
ਸਭ ਤੋਂ ਪਹਿਲਾਂ ਤਾਂ ਮੈਂ ਸਵੇਰੇ 4:30 ਆਪਣੇ ਪਰਿਵਾਰ ਦੇ ਨਾਲ, ਆਪਣੇ ਬੇਟੇ ਬ੍ਰਹਮਵੀਰ ਜੀ ਨਾਲ ਮੈਂ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਉੱਥੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਾ ਕੇ ਫਿਰ ਉੱਥੋਂ ਚੱਲਿਆ। ਫਿਰ ਉਸ ਤੋਂ ਬਾਅਦ ਸਾਡੇ ਡੇਰਾ ਬਿਆਸ ਦੇ ਮੁਖੀ ਬਾਬਾ ਜੀ ਦੇ ਦਰਸ਼ਨ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਮੈਂ ਆਣ ਕੇ ਜਿਹੜੇ ਕਾਗਜ਼ ਜਿਹੜੇ ਉਹ ਨਾਮਜ਼ਦ ਕੀਤੇ।
ਲੱਗਾ ਰਹਿਣਾ ਮਾਈਕ।
ਔਰ ਵਧੀਆ ਰੈਲੀ ਵੀ ਕੀਤੀ ਆ। ਕੀ ਕਹਿਣਾ ਚਾਹੁੰਦੇ ਹਲਕਾ ਖਡੂਰ ਸਾਹਿਬ ਦੀ ਇਸ ਸੀਟ ਲਈ?
ਸਰਦਾਰ ਕੁਲਬੀਰ ਸਿੰਘ ਜ਼ੀਰਾ, ਉਹਨਾਂ ਨੂੰ ਬੜਾ ਜ਼ਬਰਦਸਤ ਸਮਰਥਨ ਅੱਠਾਂ ਹਲਕਿਆਂ ਚੋਂ ਆ, ਨੌਵਾਂ ਹਲਕਾ ਉਹਨਾਂ ਦਾ ਆਪਦਾ। ਅੱਜ ਉਹਨਾਂ ਨੇ ਆਪਣਾ ਨਾਮਕਰਨ ਪੱਤਰ ਜਿਹੜਾ ਉਹ ਡੀਸੀ ਆਫਿਸ ਦੇ ਵਿੱਚ ਦਾਇਰ ਕੀਤਾ। ਉਹਦੇ ਬਾਅਦ ਉਹ ਸਟੇਜ ਤੇ ਵੀ ਆਏ, ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ। ਔਰ ਜ਼ੀਰਾ ਸਾਹਿਬ ਅਨਡਿਸਪਿਊਟਡ ਲੀਡਰ ਹੈ, ਸਾਡਾ ਕੈਂਡੀਡੇਟ ਹੈ। ਅੱਠਾਂ ਹਲਕਿਆਂ ਨੇ ਚੁਣਿਆ ਉਹਨੂੰ ਔਰ ਕਾਂਗਰਸ ਪਾਰਟੀ ਨੂੰ ਟਿਕਟ ਦਿੱਤੀ ਆ। ਤੁਸੀਂ ਦੇਖੋ, ਉਤਸ਼ਾਹ ਨਾਲ ਸਾਰੇ ਆਏ ਸੀ।
ਸਰ, ਵੇਖਣ ਨੂੰ ਮਿਲ ਰਿਹਾ ਵਾ ਜਿਵੇਂ ਪਿਛਲੀ ਵਾਰੀ ਜਾਂ ਇਸ ਤਰ੍ਹਾਂ ਇੱਕ ਦੋ ਹਲਕਿਆਂ 'ਚ ਵਿਰੋਧ ਸੀ ਕਾਂਗਰਸ ਲੀਡਰ ਦਾ, ਇਸ ਵਾਰੀ ਸਾਰੇ ਅੱਗੇ ਇਕਮੁੱਠ ਹੋਏ ਆ ਔਰ ਬੜਾ ਚਾਅ ਵਾ ਸਾਰੇ ਲੋਕਾਂ ਨੂੰ, ਆਪਣੇ ਕਾਂਗਰਸ ਵਰਕਰਾਂ ਨੂੰ। ਔਰ ਕਿਸ ਤਰ੍ਹਾਂ ਲੱਗਦਾ, ਕਿੰਨੀ ਕੁ ਲੀਡ ਲੈ ਜਾਣਗੇ ਜ਼ੀਰਾ ਸਾਹਿਬ ਆਪਣੇ ਇੱਧਰ ਇਲਾਕੇ?
ਦੇਖੋ, ਪਿਛਲੀ ਵਾਰ ਨਾਲੋਂ ਜ਼ਿਆਦਾ ਲੀਡ ਤੇ ਸਰਦਾਰ ਕੁਲਬੀਰ ਸਿੰਘ ਜ਼ੀਰਾ ਜਿੱਤਣਗੇ। ਉਹਦਾ ਕਾਰਨ ਇਹੀ ਹੈ ਕਿ ਸਾਰਿਆਂ ਨੇ ਇਕੱਠੇ ਹੋ ਕੇ ਜ਼ੋਰ ਲਾਉਣਾ। ਔਰ ਪਹਿਲੀ ਵਾਰ ਤਿੰਨ ਪਾਰਟੀਆਂ ਸੀ ਮੁੱਖ ਤੌਰ ਤੇ, ਇਸ ਵਾਰ ਚਾਰ ਨੇ। ਔਰ ਕਾਂਗਰਸ ਦਾ ਸੈੱਟ ਵਰਕਰ ਹੈ, ਉਹਨਾਂ ਨੇ ਕਾਂਗਰਸ ਨੂੰ ਹੀ ਵੋਟ ਪਾਉਣੀ ਹੈ। ਔਰ ਮੇਰੇ ਖਿਆਲ ਨਾਲ ਕਰੀਬ ਕਰੀਬ 2 ਲੱਖ 80, 85, 90 ਹਜ਼ਾਰ ਦੇ ਲਾਗੇ ਛਾਗੇ 2022 'ਚ ਕਾਂਗਰਸ ਨੂੰ ਵੋਟ ਪਈ ਹੈ।
ਸਰ, ਜਿਸ ਤਰ੍ਹਾਂ
ਹਾਂਜੀ, ਔਰ ਬੜੀ ਜ਼ਿਆਦੀ ਵੋਟ ਆਮ ਆਦਮੀ ਪਾਰਟੀ ਨੂੰ ਪੈ ਗਈ ਸੀ। ਲੋਕ ਇੱਕ ਲਹਿਰ 'ਚ, ਇੱਕ ਭਾਵਨਾ 'ਚ, ਸਾਡੇ ਤੇ ਰੋਸ ਸੀ, ਅਕਾਲੀਆਂ ਤੇ ਰੋਸ ਸੀ, ਇਸ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ। ਤੇ ਮੇਰੇ ਖਿਆਲ ਨਾਲ ਉਹ ਸਾਰੇ ਆਪਣੇ ਆਪਣੇ ਕੈਡਰ 'ਚ ਚੱਲ ਜਾਣੇ ਆ ਤੇ ਕਾਂਗਰਸ ਨੂੰ ਵੀ ਉਹਦਾ ਫਾਇਦਾ ਹੋਵੇਗਾ।
ਸਰ, ਇਹਨਾਂ 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੀ ਆ ਔਰ ਲਾਰੇ ਵੀ ਲਾਏ ਸੀ ਲੋਕਾਂ ਨੂੰ। ਲੋਕਾਂ ਦਾ ਮੂਡ ਵੀ ਇਸ ਵਾਰੀ ਲੱਗਦਾ ਵਾ ਵੀ ਉਹ ਬੁਖਾਰ ਜਿਹਾ
ਲਹਿ ਗਿਆ। ਪੂਰੀ ਨਹੀਂ ਗੱਲ ਕੀਤੀ ਤੁਸੀਂ, ਲੇਕਿਨ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੀ ਉਹ ਗੱਲ ਨਹੀਂ ਜਿਹੜੀ 22 ਚ ਸੀ। ਦੇਖੋ, ਜਿਹੜੇ ਪੈਸੇ ਕਾਂਗਰਸ ਦੇ ਰਾਜ ਚ ਆਏ ਸੀ ਸਰਪੰਚਾਂ ਕੋਲ ਪਿੰਡਾਂ ਦੇ ਵਿੱਚ, ਉਹ ਵੀ ਆਉਂਦੇ ਨੂੰ ਪਏ ਆ। ਉਹ ਮਹਿਕਮੇ ਵਾਲੇ ਲੈ ਗਏ ਹੋਣਗੇ ਚੱਕ ਕੇ, ਤਾਂ ਗੱਲ ਵੱਖਰੀ ਆ, ਉਹ ਚੋਂ ਖੋਰਾ ਲੱਗਿਆ ਹੋਵੇ, ਲੇਕਿਨ ਪਿੰਡਾਂ ਤੇ ਖਰਚ ਨਹੀਂ ਹੋਇਆ, ਕੋਈ ਨਵਾਂ ਪੈਸਾ ਨਹੀਂ ਆਇਆ। ਜਿਹੜੇ ਵਾਅਦੇ ਕੀਤੇ ਸੀ, 1000 ਰੁਪਏ ਬੀਬੀਆਂ ਹਾਲੇ ਤਾਈਂ ਉਡੀਕਦੀਆਂ, ਪੈਨਸ਼ਨ 2500 ਰੁਪਏ ਉਡੀਕਦੇ ਆ। ਤੇ ਇਹ ਵੀ ਛੋਟੀਆਂ ਗੱਲਾਂ ਨੇ ਸਾਰੀਆਂ, ਇਹ ਵੀ ਅਸੀਂ ਇੱਕ ਮਿੰਟ ਲਈ ਭੁੱਲ ਸਕਦੇ ਹਾਂ। ਲੇਕਿਨ ਕਾਨੂੰਨ ਵਿਵਸਥਾ ਦੀ ਜੇ ਗੱਲ ਕਰੀਏ ਤਾਂ ਟੋਟਲ ਫੇਲਿਅਰ ਹੈ ਇਸ ਗਵਰਨਮੈਂਟ ਦਾ, ਔਰ ਲੋਕ ਇਸ ਗੱਲੋਂ ਬੜੇ ਔਖੇ ਆ। ਲੋਕਾਂ ਨੂੰ ਫੋਨ ਵੀ ਆਏ, ਚੁੱਪ ਚਪੀਤੇ ਪੈਸੇ ਵੀ ਦੇ ਆਏ। ਇਹ ਕੰਮ ਬੜਾ ਜੰਗੀ ਪੱਧਰ ਤੇ ਚੱਲ ਰਿਹਾ, ਜਿਹਦੇ ਤੋਂ ਲੋਕ ਬੜੇ ਔਖੇ ਨੇ। ਔਰ ਗੁੰਡਾਗਰਦੀ, ਲੋਕ ਘਰੋਂ ਬਾਹਰ ਸ਼ਾਮ ਨੂੰ ਨਹੀਂ ਜਾਂਦੇ, ਕਹਿੰਦੇ ਯਾਰ ਸੱਟ ਫੇਟ ਲੱਗ ਜੂਗੀ, ਬੱਚੇ ਨੂੰ ਨਹੀਂ ਭੇਜਦੇ, ਉਹ ਸੇਫ ਨਹੀਂ ਸਮਝਦੇ। ਡਰੱਗ 'ਚ ਬੜੀ ਬੜ੍ਹੋਤਰੀ ਹੋਈ ਆ ਔਰ ਜ਼ਿੰਮੇਵਾਰੀ ਤੇ ਫਿਰ ਯਾਰ ਜਿਹੜਾ ਰਾਜ ਕਰਦਾ ਹੋਊਗਾ ਉਹਦੀ ਹੋਊਗੀ।
ਸਰ, ਜਿਹੜਾ ਇਹਨਾਂ ਵੱਲੋਂ ਕਿਹਾ ਜਾਂਦਾ ਕਿ 75 ਸਾਲਾਂ 'ਚ ਹੋਇਆ ਹੀ ਕੁਝ ਨਹੀਂ, ਕਿਵੇਂ ਵੇਖਦੇ ਹੋ ਜੀ?
ਇਹ ਤਾਂ ਫਿਰ ਇਹਨਾਂ ਦੀਆਂ ਐਨਕਾਂ ਬਦਲਣ ਵਾਲੀਆਂ।
ਇੱਕ ਬੀਜੇਪੀ ਦੇ ਜਿਹੜੇ ਆ ਪੀਐਮ ਸਾਹਿਬ, ਉਹ 10 ਸਾਲ ਪਹਿਲਾਂ ਆਪਣਾ ਰਾਜ ਕਰ ਗਏ ਆ, ਅਜੇ ਵੀ ਕਹਿੰਦੇ ਇੱਕ ਵਾਰੀ ਫੇਰ, ਇੱਕ ਵਾਰੀ ਫੇਰ, ਜਾਂ ਹਵਾ ਧਵਾ ਬੋਲਦੇ, ਕਾਂਗਰਸ ਬਾਰੇ ਵੀ ਬੋਲਦੇ, ਉਹਨਾਂ ਬਾਰੇ ਆਪਾਂ?
ਵੀਰ ਮੇਰੇ, ਜੇ ਤੁਹਾਨੂੰ ਖਾਜ ਕਰਨ ਦੀ ਆਦਤ ਪੈ ਜਾਏ ਨਾ ਕਿਤੇ, ਚਿੱਤ ਕਰਦਾ ਉੱਥੇ ਖਾਜ ਥੋੜ੍ਹੀ ਦੇਰ ਬਾਅਦ ਫੇਰ ਕਰ ਲਈਏ। ਸੋ ਇਹਨਾਂ ਨੇ ਰਾਜ ਕੀਤਾ 10 ਸਾਲ, ਚਿੱਤ ਕਿਹਦਾ ਨਹੀਂ ਕਰਦਾ ਰਾਜ ਕਰਨ ਨੂੰ, ਲੇਕਿਨ ਇਸ ਦਾ ਫੈਸਲਾ ਜਨਤਾ ਨੇ ਕਰਨਾ। ਉਹਨਾਂ ਨੇ ਵੇਖਣਾ ਕਿ ਵੀ ਸਾਨੂੰ ਸਮਾਜ ਨੂੰ ਇਹਨਾਂ ਨੇ ਵੰਡਿਆ ਕਿ ਇਕੱਠੇ ਕੀਤਾ। ਔਰ ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਸਾਨੂੰ ਵੰਡਣ ਦੀ ਗੱਲ ਤਾਂ ਅੱਜ ਵੀ ਚੱਲ ਰਹੀ ਹੈ, ਮਾਹੌਲ ਨੂੰ ਖਰਾਬ ਕਰਨ ਦੀ ਗੱਲ ਚੱਲ ਰਹੀ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਭਾਰਤ ਸਰਕਾਰ ਹੈ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਡਰੱਗ ਆ ਰਹੀ ਹੈ ਤੇ 50 ਕਿਲੋਮੀਟਰ ਜਿੱਦਣ ਇਹ ਕੀਤਾ ਸੀ 15 ਤੋਂ ਵਧਾ ਕੇ 50 ਕਰ ਦਿੱਤਾ। ਤੇ ਇਹ ਜਿਹੜੀ ਡਰੱਗ ਆ ਰਹੀ ਹੈ, ਬੀਐਸਐਫ ਕਿਉਂ ਨਹੀਂ ਰੋਕਦੀ ਯਾਰ? ਪਿੰਡੋਂ ਪਿੰਡ ਡਰੋਨ ਪਏ ਆ ਔਰ ਜਿਹਦੇ ਖੇਤ ਦੇ ਵਿੱਚ ਡਰੋਨ ਡਿੱਗ ਜਾਂਦਾ, ਉੱਤੇ ਪਰਚਾ, ਜਿਹੜਾ ਡਰੱਗ ਲੈ ਜਾਂਦਾ, ਉਹਦਾ ਪਤਾ ਹੀ ਨਹੀਂ। ਸੋ ਇਹ ਬੜੀਆਂ ਤਕਲੀਫਾਂ ਲੋਕ ਸਹਿ ਰਹੇ ਆ ਔਰ ਇਹਨਾਂ ਦੀ ਗੱਲ ਪਾਰਲੀਮੈਂਟ 'ਚ ਹੋਣੀ ਚਾਹੀਦੀ ਆ ਔਰ ਕੁਲਬੀਰ ਸਿੰਘ ਜ਼ੀਰਾ ਚੱਕਣਗੇ।
ਵੱਡੇ ਚਿਹਰੇ।
ਸਰ, ਤੁਹਾਡੀ ਸਰਕਾਰ ਆਉਣ ਤੇ ਜਿਹੜੇ ਇਹ ਡਰੋਨ ਆਉਂਦੇ ਆ, ਇਹਨਾਂ ਤੇ ਕਿਹੋ ਜਿਹੀ ਕਾਰਵਾਈ ਕੀਤੀ ਜਾਊਗੀ, ਕਿਹੋ ਜਿਹੀ ਨੱਥ ਪਾਈ ਜਾਊਗੀ?
ਸਖਤੀ ਬੀਐਸਐਫ ਤੇ ਕੀਤੀ ਜਾਊਗੀ, ਸਖਤੀ ਪੁਲਿਸ ਤੇ ਕੀਤੀ ਜਾਊਗੀ। ਦੇਖੋ, ਜਦੋਂ ਕਿਸੇ ਕੰਮ 'ਚ ਪੈਸੇ ਹੋਣ, ਲੋਕ ਲਾਲਚ 'ਚ ਫਸ ਜਾਂਦੇ ਆ ਤੇ ਰੋਕਣਾ ਕਿਹਨੇ ਆ? ਰੋਕਣਾ ਸਰਕਾਰ ਨੇ, ਰੋਕਾਂਗੇ।
ਸਰ, ਕੀ ਕਹਿਣਾ ਚਾਹੋਗੇ, ਵੱਡੇ ਚੋਣ ਅਖਾੜੇ ਤੋਂ ਪਹਿਲਾਂ ਰਵਨੀਤ ਬਿੱਟੂ, ਦਲਵੀਰ ਗੋਲਡੀ, ਜਾਖੜ ਵਰਗੇ ਵੱਡੇ ਚਿਹਰੇ ਕਾਂਗਰਸ ਨੂੰ ਅਲਵਿਦਾ ਕਹਿ ਗਏ?
ਜਾਖੜ ਸਾਹਿਬ ਦੀ ਗੱਲ ਨਾ ਕਰੋ, ਉਹ ਪੁਰਾਣੀ ਹੋ ਗਈ।
ਜੀ।
ਹਾਂ, ਗੋਲਡੀ ਵਾਲੀ ਨਵੀਂ ਆ, ਬਿੱਟੂ ਜੀ ਵਾਲੀ ਨਵੀਂ ਆ। ਯਾਰ, ਜਿਹਦਾ ਜਿੱਥੇ ਦਿਲ ਕਰਦਾ ਉੱਥੇ ਜਾਵੇ। ਅੱਜ ਕੱਲ੍ਹ ਰਾਜਨੀਤੀ, ਚਲੋ ਬਸ ਹੁਣ ਠੀਕ ਹੈ, ਮੈਂ ਜ਼ਿਆਦਾ ਨਹੀਂ ਬੋਲਦਾ।
ਕਾਂਗਰਸ ਨੂੰ ਫਰਕ ਪੈਣ ਵਾਲਾ ਕੋਈ?
ਦੇਖੋ, ਐ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਜੀ।
ਔਰ ਮੈਂ ਕਿਸੇ ਤੇ ਪਰਸਨਲ ਅਟੈਕ ਨਹੀਂ ਕਰਦਾ ਕਦੇ ਵੀ।
ਜੀ।
ਔਰ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਚੋਣ ਹੋਣੀ ਹੁਣ 21-22 ਦਿਨ ਆ।
ਜੀ, ਜੀ। ਜੀ।
ਸਾਨੂੰ ਇੱਕ ਦੂਜੇ ਤੇ ਪਰਸਨਲ ਅਟੈਕ ਨਹੀਂ ਕਰਨਾ ਚਾਹੀਦਾ।
ਜੀ।
ਇਹ ਫਲਾਨਾ ਤੇ ਫਲਾਨਾ, ਇੱਕ ਦੂਜੇ ਦੇ। ਫਿਰ ਵੀ ਆਪਾਂ ਯਾਰ ਵਿਆਹਾਂ ਸ਼ਾਦੀਆਂ ਤੇ ਕਿਤੇ ਸਰਕਾਰੀ ਸਮਾਗਮਾਂ ਤੇ ਇਕੱਠੇ ਹੋਣਾ ਤੇ ਸ਼ਰਮਿੰਦੇ ਨਾ ਹੋਈਏ ਕਿ ਯਾਰ ਮੈਂ ਇਸ ਬੰਦੇ ਬਾਰੇ ਐਂ ਗਲਤ ਬੋਲਿਆ ਸੀ।
ਧੰਨਵਾਦ ਜੀ।
ਇਹ ਸਾਰੀਆਂ ਪਾਰਟੀਆਂ ਤੇ ਲਾਗੂ ਹੋਣਾ ਚਾਹੀਦਾ। ਮੈਂ ਕਿਸੇ ਨੂੰ, ਵਿਅਕਤੀ ਵਿਸ਼ੇਸ਼ ਨੂੰ ਨਹੀਂ ਕਹਿ ਰਿਹਾ। ਇਹ ਸਾਡੇ ਤੇ ਵੀ ਲੱਗਦਾ, ਜ਼ੀਰਾ ਸਾਹਿਬ ਤੇ ਵੀ ਲਾਗੂ ਹੈ। ਮੈਂ ਇਹੀ ਬੇਨਤੀ ਕਰਾਂਗਾ, ਸਾਰੇ ਆਪਾਂ ਸ਼ਾਂਤੀ ਨਾਲ ਇਲੈਕਸ਼ਨ ਲੜੀਏ, ਉਹਦੇ ਬਾਅਦ ਇਲੈਕਸ਼ਨ ਬਾਅਦ ਜੱਫੀਆਂ ਪਾਈਏ।
ਧੰਨਵਾਦ। ਗਿੱਲ ਸਾਹਿਬ, ਅੱਜ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਉਮੀਦਵਾਰ ਵੱਲੋਂ ਦਾਖਲ ਕੀਤੇ ਗਏ, ਕਿਸ ਤਰੀਕੇ ਦਾ ਕਾਂਗਰਸੀ ਵਰਕਰਾਂ ਜੋਸ਼ ਵੇਖਣ ਨੂੰ ਮਿਲਿਆ?
ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਕਿ ਕੋਈ ਵੀ ਚੋਣ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਜੇ ਨਾਮਜ਼ਦਗੀ ਪੱਤਰ ਠੀਕ ਠਾਕ ਭਰੇ ਜਾਣ ਤੇ ਫੇਰ ਗੱਲ ਬਣਦੀ ਹੈ।
ਜੀ, ਜੀ।
ਅੱਜ ਸ਼ੁਭ ਸ਼ਗਨ ਹੈ ਕਿ ਉਹਨਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਹੋ ਗਏ ਨੇ। ਕਾਂਗਰਸੀ ਵਰਕਰ ਉਹ ਦੋਵਾਂ ਹਲਕਿਆਂ ਦੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਉਹਨਾਂ ਦੀ ਸਪੋਰਟ ਵਿੱਚ ਆਏ ਨੇ ਔਰ ਕੋਈ ਐਸਾ ਕਾਂਗਰਸੀ ਲੀਡਰ ਨਹੀਂ ਜਿਹੜਾ ਉਹਨਾਂ ਤੇ ਨਾਰਾਜ਼ ਹੋਵੇ, ਉਹਨਾਂ ਦੀ ਨਾਮਜ਼ਦਗੀ ਤੋਂ ਨਾਰਾਜ਼ ਹੋਵੇ। ਇਸ ਕਰਕੇ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇਗਾ।
ਆਪੋਜੀਸ਼ਨ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਕਹਿੰਦੇ 75 ਸਾਲਾਂ 'ਚ ਹੋਇਆ ਹੀ ਕੁਝ ਨਹੀਂ?
ਉਹਨਾਂ ਨੇ 2 ਸਾਲਾਂ 'ਚ ਕੀ ਕੀਤਾ ਹੈ?
ਜੀ।
ਆਪੋਜੀਸ਼ਨ ਕਿਹੜੀ ਨੂੰ? ਮੈਂ ਕਹਿੰਦਾ ਵਾਂ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ 75 ਸਾਲ 'ਚ ਕੁਝ ਨਹੀਂ ਕੀਤਾ, ਮੈਂ ਤੇ ਇਹ ਕਹਿੰਦਾ 2 ਸਾਲ 'ਚ ਕੀ ਕੀਤਾ ਹੈ?
ਜੀ।
ਮੁੱਖ ਮੰਤਰੀ ਗਰਮੀ 'ਚ ਸਿਰ 'ਚ ਪਾਣੀ ਪਾਵੇ ਤੇ ਮੁੱਖ ਮੰਤਰੀ ਉਦੋਂ ਹੋਰ ਤਰ੍ਹਾਂ ਗੱਲਾਂ ਕਰੇ, ਗੱਲ ਤੇ ਆਹੀ ਕੁਝ ਕੀਤਾ ਨਾ।
ਜੀ।
ਮੁੱਖ ਮੰਤਰੀ ਤੇ ਬੜਾ ਸੰਜੀਦਾ ਬੰਦਾ ਹੋਣਾ ਚਾਹੀਦਾ ਹੈ।
ਜੀ।
ਤੇ ਇੱਥੇ ਕੋਈ ਕਿਸੇ ਬਰਾਦਰੀ ਦੇ ਖਿਲਾਫ ਬੋਲਦਾ ਹੈ, ਕੋਈ ਕਿਸੇ ਦੇ ਖਿਲਾਫ ਬੋਲਦਾ ਹੈ। ਇਹ ਇਲੈਕਸ਼ਨ ਨਹੀਂ ਲੜ ਰਹੇ, ਇਹ ਅਸਲ 'ਚ ਇਲੈਕਸ਼ਨ ਹਾਰ ਚੁੱਕੇ ਨੇ, ਇਹ ਬੁਖਲਾਏ ਹੋਏ ਕਰਦੇ।
ਵੱਡੀ ਗਿਣਤੀ 'ਚ ਲੋਕ ਪਹੁੰਚੇ, ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ? ਗਰਮੀ ਬਹੁਤ
ਅਸੀਂ ਤੇ ਵੇਖੋ, ਇਸ ਗਰਮੀ ਦੇ ਬਾਵਜੂਦ ਲੋਕ ਇੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਆਈਆਂ ਔਰ ਮੈਂ ਤਾਂ ਬੇਨਤੀ ਕਰਾਂਗਾ ਕਿ ਹੁਣ ਆਪੋ ਆਪਣੇ ਇਲਾਕੇ ਵਿੱਚ ਡਟ ਜਾਓ, ਡਟ ਕੇ ਮਦਦ ਕਰੋ ਔਰ ਕੁਲਬੀਰ ਸਿੰਘ ਜ਼ੀਰਾ ਨੂੰ ਜਿਤਾਓ।
ਕਿੰਨੀ ਲੀਡ ਜਿਹੜੀ ਹੈ ਉਹ ਵੇਖਦੇ ਜੀ?
ਇਹ ਤੇ ਹੁਣ 4 ਤਰੀਕ ਨੂੰ ਪਤਾ ਲੱਗੂਗਾ, ਲੀਡ ਆਏਗੀ ਪਰ ਬਹੁਤ ਵੱਡੀ ਲੀਡ ਹੈ।
ਧੰਨਵਾਦ।
ਕਾਂਗਰਸ ਪਾਰਟੀ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ।
ਪਰ ਉਧਰੋਂ ਲਾਸ਼ ਬਣ ਕੇ ਆਉਂਦਾ ਹੈ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਰਾਮ ਸਿੰਘ ਸਿੱਧੂ।
ਹੁਣ ਹੋਰ ਤੇ ਕੁਝ ਹੋ ਨਹੀਂ ਸਕਦਾ। ਹੁਣ ਜੇ ਹੋ ਸਕਦਾ ਹੈ ਤੇ ਉਹ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ।